ਜੋ ਮੇਰੇ ਮਾਂ-ਬਾਪ ਨੇ ਸੋਚਿਆ ਸੀ, ਉਹ ਤਾਂ ਨਹੀਂ ਹੋ ਪਾਇਆ। ਅੰਤਾਂ ਦੀ ਗਰੀਬੀ ਕਾਰਨ ਸਭ ਤੋਂ ਪਹਿਲਾਂ ਤਾਂ ਪੜ੍ਹ ਹੀ ਨਹੀਂ ਸਕੇ। ਫਾਦਰ ਸਾਹਿਬ ਆਪਣੇ ਮਜ਼ਦੂਰੀ ਕਰਦੇ ਆ ਜੀ, ਜ਼ਿਮੀਂਦਾਰਾਂ ਦੇ ਨਾਲ ਉਹਨਾਂ ਨੇ ਕੰਮ ਕਰਨਾ। ਉਹਨਾਂ ਦਾ ਮੈਂ ਪਸੀਨਾ ਦਿਹਾੜੀ ਕਰਦੇ ਸਮੇਂ ਚੋਂਦਾ ਹੋਇਆ ਦੇਖਿਆ। ਜਿਨ੍ਹਾਂ ਦੇ ਮੇਰੇ ਮਾਤਾ ਜੀ ਕੰਮ ਕਰਦੇ ਹੁੰਦੇ ਸੀ ਨਾ, ਉਹਨਾਂ ਦੇ ਬੇਟੇ ਕੀ ਕਰਦੇ ਹੁੰਦੇ ਸੀ ਵੀ ਗੇਮਾਂ ਦੇ ਵਿੱਚ ਸੀ, ਤੇ ਉਹਨਾਂ ਦੇ ਜਿਹੜੇ ਗੇਮਾਂ ਵਾਲੇ ਕੱਪੜੇ ਹੁੰਦੇ ਸੀ, ਉਹ ਅਕਸਰ ਹੀ ਮੇਰੇ ਮਾਤਾ ਜੀ ਨੂੰ ਦਿੰਦੇ ਹੁੰਦੇ ਸੀ। ਜਦੋਂ ਅਸੀਂ ਸਟੇਜ ਤੇ ਜਾਂਦੇ ਹਾਂ ਤੇ ਖੁਦ ਲੋਕ ਮੇਰੇ ਨਾਲ ਆਣ ਕੇ ਫੋਟੋਆਂ ਖਿਚਾਉਂਦੇ ਨੇ।
ਕਿਸ ਤਰ੍ਹਾਂ ਦੇ ਕਨਸੈਪਟ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਹੋ?
ਚਾਹੇ ਉਹ ਨਸ਼ੇ ਦੀ ਗੱਲ ਹੋਵੇ, ਚਾਹੇ ਉਹ ਭਰੂਣ ਹੱਤਿਆਵਾਂ ਦੀ ਗੱਲ ਹੋਵੇ, ਚਾਹੇ ਉਹ ਬੇਰੁਜ਼ਗਾਰੀ ਦੀ ਗੱਲ ਹੋਵੇ, ਚਾਹੇ ਗਰੀਬੀ ਦੀ ਗੱਲ ਹੋਵੇ। ਕੁਝ ਮਿਹਣੇ ਵੀ ਵੱਜਦੇ ਰਹੇ ਵੀ ਜਦੋਂ ਅਸੀਂ ਨਾਟਕ ਤੇ ਜਾਣਾ ਤੇ ਸਾਡੇ ਰਿਸ਼ਤੇਦਾਰਾਂ ਨੇ, ਪਿੰਡ ਦੇ ਲੋਕਾਂ ਨੇ ਕਹਿਣਾ ਵੀ ਇਹ ਕਿਹੜਾ ਤੁਸੀਂ ਕੰਮ ਕੰਜਰਾਂ ਵਾਲਾ ਫੜ ਲਿਆ। ਪਹਿਲਾਂ ਪਹਿਲਾਂ ਤਾਂ ਮੈਨੂੰ ਇਦਾਂ ਲੱਗਦਾ ਹੁੰਦਾ ਸੀ ਵੀ ਜਿਹੜੇ ਅਮੀਰ ਨੇ ਉਹੀ ਅੱਗੇ ਆ ਸਕਦੇ ਨੇ। ਉਹ ਜਿਹੜਾ ਸਤਿਕਾਰ ਕਟਿੰਗ ਦੇ ਵਿੱਚ ਨਹੀਂ ਸੀ ਮਿਲਦਾ, ਜਿਹੜਾ ਕਿ ਇਸ ਚੀਜ਼ ਨੂੰ ਮਿਲਦਾ ਵਾ ਪੱਗ ਦੇ ਨਾਲ ਤੇ ਦਾੜ੍ਹੇ ਦੇ ਨਾਲ।
ਲੱਚਰ ਗੀਤਾਂ ਨੂੰ ਪ੍ਰਮੋਟ ਤਾਂ ਨਹੀਂ ਕਰ
ਕਿਸੇ ਦੇ ਦਬਾਅ ਪਾਇਆ ਜਾਂ ਕਿਸੇ ਦੇ ਕਹਿਣ ਤੇ ਨਹੀਂ, ਜਿਹੜਾ ਰੋਲ ਹੁੰਦਾ ਉਹ ਅੰਦਰੋਂ ਨਿਕਲਦਾ।
ਹਾਸ਼ਮ ਫਤਿਹ ਨਸੀਬ ਉਹਨਾਂ ਨੂੰ ਜਿਨ੍ਹਾਂ ਹਿੰਮਤ ਯਾਰ ਬਣਾਈ। ਦੋਸਤੋ, ਅੱਜ ਤੁਹਾਡੇ ਦਰਮਿਆਨ ਅਜਿਹੀ ਇੱਕ ਸ਼ਖਸੀਅਤ ਲੈ ਕੇ ਹਾਜ਼ਰ ਹੋ ਰਿਹਾ ਹਾਂ, ਜਿਨ੍ਹਾਂ ਦੇ ਮਾਂ-ਬਾਪ ਗਰੀਬੀ ਦੇ ਵਿੱਚ ਨੇ। ਦਿਨ ਰਾਤ ਮਜ਼ਦੂਰੀ ਕਰਨ ਤੋਂ ਬਾਅਦ ਉਹਨਾਂ ਦਾ ਇੱਕ ਸੁਪਨਾ ਸੀ ਕਿ ਸਾਡਾ ਪੁੱਤ ਪੜ੍ਹ ਲਿਖ ਕੇ ਕਿਸੇ ਚੰਗੇ ਮਰਤਬੇ ਨੂੰ ਹਾਸਲ ਕਰੇ ਤੇ ਗੁਣਵਾਨ ਚੰਗਾ ਮਨੁੱਖ ਬਣੇ। ਅਜਿਹੇ ਦੇ ਵਿੱਚ ਉਸੇ ਨੌਜਵਾਨ ਦੀ ਗੱਲਬਾਤ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੋ ਰਿਹਾ ਹਾਂ, ਜਿਹੜਾ ਨੌਜਵਾਨ ਇਹ ਸਮਾਜ ਦੇ ਵਾਸਤੇ ਇੱਕ ਪ੍ਰੇਰਨਾ ਸਰੋਤ ਬਣ ਕੇ ਵਿਚਰਦਾ ਏ। ਕਹਿਣ ਤੋਂ ਭਾਵ ਕਿ ਆਪਣੇ ਲਿਖੇ ਹੋਏ ਨਾਟਕਾਂ ਦਾ ਦੁਆਰਾ ਇੱਕ ਚੰਗੀ ਪੈੜ ਪਾ ਕੇ ਸਮਾਜ ਦੇ ਵਾਸਤੇ ਬਹੁਤ ਵੱਡੀ ਮਿਸਾਲ ਕਾਇਮ ਕਰ ਰਹੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਗੱਲਬਾਤ ਕਰਨ ਵਾਸਤੇ ਉਹੀ ਨੌਜਵਾਨ ਭਾਈ ਦਰਸ਼ਨ ਸਿੰਘ ਕੋਚ ਮੇਰੇ ਨਾਲ ਹਾਜ਼ਰ ਨੇ। ਉਹਨਾਂ ਦੇ ਕੋਲੋਂ ਤਮਾਮ ਸਾਰੀ ਜਾਣਕਾਰੀ ਲੈਣ ਦਾ ਯਤਨ ਕਰਾਂਗੇ, ਕਿਵੇਂ ਉਹ ਆਪਣੇ ਮਾਂ-ਬਾਪ ਦੇ ਇਸ ਸੁਪਨੇ ਨੂੰ ਸਾਕਾਰ ਕਰਨ ਵਾਸਤੇ ਅਤੇ ਜਿਹੜਾ ਗਰੀਬੀ ਦਾ ਜੰਜਾਲ ਉਹਨਾਂ ਦੇ ਪਰਿਵਾਰ ਦੇ ਉੱਪਰ ਪਸਰਿਆ ਹੋਇਆ ਸੀ, ਉਸ ਗਰੀਬੀ ਦੇ ਜੰਜਾਲ ਨੂੰ ਦੂਰ ਕਰਨ ਦੇ ਵਿੱਚ ਸਫਲਤਾ ਹਾਸਲ ਕਰਦੇ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚ ਤੁਹਾਡਾ ਧੰਨਵਾਦ ਕਰਦਾ। ਤੁਸੀਂ ਨਿਮਾਣੇ ਜਿਹੇ ਦਰਸ਼ਨ ਸਿੰਘ ਸਭਰਾ ਦੇ ਘਰ ਵਿੱਚ ਚਰਨ ਪਾਏ, ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਦਰਸ਼ਨ ਸਿੰਘ ਜੀ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ ਜਿਵੇਂ ਮੈਂ ਆਪਣੇ ਸ਼ਬਦਾਂ ਦੇ ਵਿੱਚ ਜ਼ਿਕਰ ਕੀਤਾ ਕਿ ਮਾਂ-ਬਾਪ ਆਪਣੇ ਬੱਚਿਆਂ ਦੇ ਵਾਸਤੇ ਇੱਕ ਨਿਵੇਕਲਾ ਸੁਪਨਾ ਪਾਲ ਕੇ ਸੰਸਾਰ ਦੇ ਵਿੱਚ ਵਿਚਰਦਾ ਏ।
ਜੀ। ਜੀ।
ਤੁਹਾਡੇ ਮਾਂ-ਬਾਪ ਦਾ ਵੀ ਇਹ ਸੁਪਨਾ ਸੀ, ਸਾਡਾ ਪੁੱਤ ਕਿਸੇ ਚੰਗੇ ਮਰਤਬੇ ਦੇ ਉੱਪਰ ਪੁੱਜ ਕੇ ਕੋਈ ਚੰਗਾ ਕੰਮ ਕਾਜ ਲੋਕਾਂ ਦੇ ਵਾਸਤੇ ਪ੍ਰੇਰਨਾਦਾਇਕ ਵਾਲਾ ਕਰੇ।
ਬਹੁਤ ਵਧੀਆ ਸਵਾਲ ਜੀ। ਹਰੇਕ ਮਾਂ-ਬਾਪ ਦੀ ਦਿਲੀ ਇੱਛਾ ਹੁੰਦੀ ਹੈ ਕਿ ਸਾਡਾ ਬੱਚਾ ਕੋਈ ਵੀ ਫੀਲਡ ਦੇ ਵਿੱਚ ਅੱਗੇ ਜਾਵੇ।
ਇਸ ਤਰ੍ਹਾਂ ਹੀ ਮੇਰੇ ਮਾਂ-ਬਾਪ ਦੇ ਵੀ ਕੁਝ ਸੁਪਨੇ ਸੀ ਕਿ ਸਾਡਾ ਬੱਚਾ ਅੱਗੇ ਵਧੇ, ਉਹਦਾ ਨਾਂ ਹੋਵੇ। ਸੋ ਜੋ ਮੇਰੇ ਮਾਂ-ਬਾਪ ਨੇ ਸੋਚਿਆ ਸੀ, ਉਹ ਤਾਂ ਨਹੀਂ ਹੋ ਪਾਇਆ, ਪਰ ਉਹ ਤੋਂ ਮੈਂ ਦੁੱਗਣਾ ਹੋਣ ਦੀ ਕੋਸ਼ਿਸ਼ ਕਰ ਰਿਹਾ ਜੀ, ਕਿਉਂਕਿ ਮੇਰੇ ਮਾਂ-ਬਾਪ ਦਾ ਇੱਕ ਸੁਪਨਾ ਸੀ ਸਾਡਾ ਪੁੱਤ ਕੋਈ ਨੌਕਰੀ ਮਿਲੇ, ਕਿਉਂਕਿ ਵੱਡੀ ਚਾਹਤ ਨੌਕਰੀ ਦੀ ਹੁੰਦੀ ਹੈ ਅੱਜ ਕੱਲ੍ਹ, ਕਿ ਹਰੇਕ ਮਾਂ-ਬਾਪ ਸੋਚਦਾ ਕਿ ਸਾਡਾ ਪੁੱਤ ਵੱਡੀ ਨੌਕਰੀ 'ਤੇ ਹੋਵੇ। ਮੇਰੇ ਮਾਂ-ਬਾਪ ਦੀ ਵੀ ਦਿਲੀ ਇੱਛਾ ਸੀਗੀ ਕਿ ਸਾਡਾ ਪੁੱਤ ਨੌਕਰੀ 'ਤੇ ਜਾਵੇ, ਪਰ ਅੰਤਾਂ ਦੀ ਗਰੀਬੀ ਕਾਰਨ ਸਭ ਤੋਂ ਪਹਿਲਾਂ ਤਾਂ ਪੜ੍ਹ ਹੀ ਨਹੀਂ ਸਕੇ ਅਸੀਂ, ਕਿਉਂਕਿ ਘਰ ਵਿੱਚ ਬਹੁਤ ਗਰੀਬੀ ਸੀ। ਫਿਰ ਮੈਂ ਆਪਣਾ ਫੀਲਡ ਚੁਣਿਆ ਨਾਟਕਾਂ ਦਾ।
ਫਾਦਰ ਸਾਹਿਬ ਕੀ ਕਰਦੇ ਸੀ?
ਫਾਦਰ ਸਾਹਿਬ ਆਪਣੇ ਮਜ਼ਦੂਰੀ ਕਰਦੇ ਆ ਜੀ, ਦਿਹਾੜੀ ਕਰਦੇ ਸੀਗੇ।
ਕਿਹਨਾਂ ਦੇ ਨਾਲ ਕਰਦੇ ਸੀ ਮਜ਼ਦੂਰੀ?
ਉਹ ਦੇਖੋ ਜੀ, ਮਿਸਤਰੀਆਂ ਦੇ ਨਾਲ ਜਾਣਾ ਉਹਨਾਂ ਨੇ, ਜਾਂ ਹੋਰ ਘਰੇਲੂ ਜ਼ਿਮੀਂਦਾਰਾਂ ਦੇ ਨਾਲ ਉਹਨਾਂ ਨੇ ਕੰਮ ਕਰਨਾ।
ਵੇਖਿਆ ਤੁਸੀਂ ਆਪਣੇ ਫਾਦਰ ਸਾਹਿਬ ਨੂੰ ਮਿਹਨਤ ਕਰਦੇ?
ਮੈਂ ਜੀ ਉਹਨਾਂ ਨੂੰ ਬਹੁਤ ਮਿਹਨਤ ਕਰਦੇ ਦੇਖਿਆ। ਉਹਨਾਂ ਦਾ ਮੈਂ ਪਸੀਨਾ ਦਿਹਾੜੀ ਕਰਦੇ ਸਮੇਂ ਚੋਂਦਾ ਹੋਇਆ ਦੇਖਿਆ। ਤੇ ਮੈਂ ਉਦੋਂ ਜਦੋਂ ਉਹਨਾਂ ਦਾ ਪਸੀਨਾ ਡਿੱਗਦਾ ਹੁੰਦਾ ਸੀ ਤੇ ਸੋਚਦੇ ਹੁੰਦੇ ਸੀ ਵੀ ਕਾਸ਼ ਮੈਂ ਕੋਈ ਵੱਡੀ ਨੌਕਰੀ 'ਤੇ ਹੋ ਗਿਆ ਤੇ ਮੈਂ ਪਸੀਨਾ ਜਿਹੜਾ ਆਪਣੇ ਫਾਦਰ ਸਾਹਿਬ ਦਾ ਨਹੀਂ ਡਿੱਗਣ ਦੇਵਾਂਗਾ, ਕਿਉਂਕਿ ਮੈਂ ਵਧੀਆ ਆਰਾਮ ਉਹਨਾਂ ਨੂੰ ਦਵਾਵਾਂਗਾ, ਕਿਉਂਕਿ ਮੇਰੀ ਦਿਲੀ ਇੱਛਾ ਸੀ। ਉਦੋਂ ਮੇਰੇ ਫਾਦਰ ਸਾਹਿਬ ਦਿਹਾੜੀਆਂ ਕਰਦੇ ਹੁੰਦੇ ਸੀ ਤੇ ਮੈਂ ਨਾਲ ਜਾਂਦਾ ਹੁੰਦਾ ਸੀ। ਮੈਂ ਵੀ ਬਹੁਤ ਚਿਰ, ਰਜਿੰਦਰ ਜੀ, ਦਿਹਾੜੀਆਂ ਕੀਤੀਆਂ, ਪਰ ਸਾਲ 2001 ਤੋਂ ਫਿਰ ਦਿਹਾੜੀਆਂ ਭੁੱਲ ਗਏ, ਕਿਉਂਕਿ ਮੈਂ ਆਪਣਾ ਫੀਲਡ ਚੁਣ ਲਿਆ। ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ, ਹਾਸ਼ਮ ਫਤਿਹ ਨਸੀਬ ਤਿੰਨਾਂ ਨੂੰ, ਜਿਨ੍ਹਾਂ ਹਿੰਮਤ ਯਾਰ ਬਣਾਈ, ਫਿਰ ਮੈਂ ਹਿੰਮਤ ਆਪਣੀ ਨੂੰ ਜਾਰੀ ਰੱਖਿਆ।
ਦਰਸ਼ਨ ਸਿੰਘ ਜੀ, ਮੈਂ ਰੋਕਣਾ ਚਾਹਾਂਗਾ। ਜਿਵੇਂ ਤੁਸੀਂ ਦੱਸਿਆ ਕਿ ਮੇਰੇ ਪਿਤਾ ਜੀ ਦਿਹਾੜੀ ਕਰਦੇ ਸੀ, ਮੈਂ ਵੀ ਮਜ਼ਦੂਰੀ ਕਰਦਾ ਸੀ। ਜੀ। ਤੇ ਜਦੋਂ ਆਮ ਕਰਕੇ ਪੰਜਾਬ ਦੇ ਪੇਂਡੂ ਪਰਿਵਾਰਾਂ ਦੀ ਗੱਲ ਹੋਵੇ, ਮਜ਼ਦੂਰ ਪਰਿਵਾਰਾਂ ਦੇ ਨਾਲ ਸੰਬੰਧਿਤ ਭਾਈਚਾਰੇ ਦੀ ਗੱਲ ਹੋਵੇ, ਤੇ ਉਹਨਾਂ ਦਾ ਸਾਰਾ ਪਰਿਵਾਰ ਇਸ ਤਰੀਕੇ ਦੇ ਨਾਲ ਦਿਨ ਰਾਤ ਸਿਰ ਤੋੜਵੀਂ ਮਿਹਨਤ ਕਰਦਾ ਹੈ। ਤੇ ਜਿੱਥੇ ਤੁਹਾਡੇ ਫਾਦਰ ਸਾਹਿਬ ਇੰਨੀ ਜ਼ਿਆਦਾ ਮਿਹਨਤ ਕਰਦੇ ਸੀ, ਤੇ ਮਾਤਾ ਜੀ ਵੀ ਫਿਰ ਉਹੀ ਮਜ਼ਦੂਰੀ ਵਾਲਾ ਕੰਮ ਕਰਦੇ ਸੀ?
ਬਿਲਕੁਲ ਜੀ, ਬਿਲਕੁਲ ਜੀ। ਮੈਨੂੰ ਅੱਜ ਵੀ ਯਾਦ ਆ ਕਿ ਸਾਡੇ ਪਿੰਡ ਦੇ ਵਿੱਚ ਉਹ ਕਿਸੇ ਦੇ ਘਰ ਵਿੱਚ ਕੰਮ ਕਰਨ ਜਾਂਦੇ ਹੁੰਦੇ ਸੀ ਤੇ ਮੈਂ ਵੀ ਨਾਲ ਜਾਂਦਾ ਹੁੰਦਾ ਸੀ, ਜਿਵੇਂ ਉੱਥੇ ਥੋੜ੍ਹੀ ਬਹੁਤੀ ਹੈਲਪ ਕਰਾਉਣੀ, ਠੀਕ ਹੈ। ਮੈਨੂੰ ਗੇਮਸ ਦਾ ਵੀ ਸ਼ੌਂਕ ਸੀ। ਜਿਨ੍ਹਾਂ ਦੇ ਮੇਰੇ ਮਾਤਾ ਜੀ ਕੰਮ ਕਰਦੇ ਹੁੰਦੇ ਸੀ ਨਾ, ਉਹਨਾਂ ਦੇ ਬੇਟੇ ਕੀ ਕਰਦੇ ਹੁੰਦੇ ਸੀ ਵੀ ਗੇਮਾਂ ਦੇ ਵਿੱਚ ਸੀਗੇ। ਤੇ ਉਹਨਾਂ ਦੇ ਜਿਹੜੇ ਗੇਮਾਂ ਵਾਲੇ ਕੱਪੜੇ ਹੁੰਦੇ ਸੀ, ਉਹ ਅਕਸਰ ਹੀ ਮੇਰੇ ਮਾਤਾ ਜੀ ਨੂੰ ਦਿੰਦੇ ਹੁੰਦੇ ਸੀ। ਤੇ ਜਦੋਂ ਮੈਂ ਗੇਮਾਂ ਵਾਲੇ ਕੱਪੜੇ ਪਾਉਂਦਾ ਹੁੰਦਾ ਸੀ, ਪੜ੍ਹਦਾ ਸੀ ਮੈਂ, ਤੇ ਮੈਨੂੰ ਬੜਾ ਸ਼ੌਂਕ ਸੀਗਾ ਉਦੋਂ ਫੁੱਟਬਾਲ ਦਾ, ਮੈਨੂੰ ਬਹੁਤ ਸ਼ੌਂਕ ਸੀ। ਮੈਂ ਬਹੁਤ ਚਿਰ ਫੁੱਟਬਾਲ ਵੀ ਖੇਡਿਆ, ਚੰਗਾ ਨਾਮ ਸੀ ਮੇਰਾ। ਪਰ ਗੱਲ ਉਹੀ ਆਉਂਦੀ ਹੈ ਕਿ ਸਕੂਲ ਟਾਈਮ ਤਾਂ ਖੇਡ ਲਿਆ, ਪਰ ਜਦੋਂ ਅੱਗੇ ਲੈਵਲ 'ਤੇ ਜਾਣਾ ਸੀ, ਨਹੀਂ ਉੱਥੋਂ ਤੱਕ ਪਹੁੰਚਿਆ ਗਿਆ, ਕਿਉਂਕਿ ਅੰਤਾਂ ਦੀ ਗਰੀਬੀ ਸੀਗੀ ਸਾਡੇ ਘਰ ਦੇ ਵਿੱਚ। ਫਿਰ ਮੈਂ ਉਹੀ ਆਪਣਾ ਫੀਲਡ ਚੁਣਿਆ ਵੀ ਮਤਲਬ ਨੌਕਰੀ ਤਾਂ ਨਹੀਂ ਕਰਮਾਂ ਦੇ ਵਿੱਚ।
ਇਸ ਗਰੀਬੀ ਦੇ ਦੌਰ ਦੇ ਵਿੱਚ ਕਦੇ ਇਸ ਤਰ੍ਹਾਂ ਦਾ ਸਮਾਂ ਆਇਆ ਹੋਵੇ ਕਿ ਜਿਵੇਂ ਕਿਸੇ ਅਮੀਰ ਪਰਿਵਾਰ ਦੇ ਸੰਬੰਧਿਤ ਬੱਚੇ ਨੇ ਕੋਈ ਮਹਿੰਗਾ ਕੱਪੜਾ ਪਾਇਆ ਹੋਵੇ, ਖਾਣ ਵਾਸਤੇ ਲਿਆ ਹੋਵੇ ਤੇ ਤੁਹਾਡਾ ਵੀ ਦਿਲ ਕੀਤਾ ਹੋਵੇ ਕਿ ਮੈਂ ਆਹ ਚੀਜ਼ ਖਾਣੀ ਹੈ, ਪਰ ਬਾਪੂ ਜਿਹੜਾ ਦਿਹਾੜੀ ਕਰਕੇ ਪੈਸੇ ਲੈ ਕੇ ਜਾ ਰਿਹਾ, ਉਹਦੇ ਨਾਲ ਤੇ ਸ਼ਾਮ ਨੂੰ ਜਿਹੜਾ ਘਰ ਦਾ ਖਾਣ ਵਾਲਾ ਪਦਾਰਥ ਹੀ ਆਵੇਗਾ।
ਰਜਿੰਦਰ ਜੀ, ਬਹੁਤ ਵਧੀਆ ਤੁਸੀਂ ਗੱਲ ਕੀਤੀ ਆ। ਇਹ ਤੁਸੀਂ ਇਸ ਦਰਦ ਨੂੰ ਨਾ ਹੀ ਛੇੜੋ ਤਾਂ ਚੰਗਾ ਹੈ।
ਵਾਪਰਿਆ ਕੁਝ ਇਦਾਂ ਦਾ?
ਬਹੁਤ ਵਾਰੀ ਵਾਪਰਿਆ ਜੀ, ਹੁਣ ਤੱਕ ਵਾਪਰਦਾ ਆ ਰਿਹਾ ਜੀ। ਹੁਣ ਤੱਕ ਵਾਪਰਦਾ ਆ ਰਿਹਾ, ਭਾਵੇਂ ਜਿੱਥੋਂ ਮੁਕਾਮ ਆਪਾਂ ਹਾਸਲ ਕਰ ਲਿਆ ਹੈ। ਹੁਣ ਮੇਰੇ ਨਾਟਕ ਆਮ ਸਕੂਲਾਂ ਕਾਲਜਾਂ ਦੇ ਵਿੱਚ ਹੁੰਦੇ ਨੇ, ਪ੍ਰਸ਼ੰਸਾ ਹੁੰਦੀ ਹੈ। ਜਦੋਂ ਅਸੀਂ ਸਟੇਜ ਤੇ ਜਾਂਦੇ ਹਾਂ ਤੇ ਖੁਦ ਲੋਕ ਮੇਰੇ ਨਾਲ ਆਣ ਕੇ ਫੋਟੋਆਂ ਖਿਚਾਉਂਦੇ ਨੇ। ਕਈ ਨੌਜਵਾਨ ਇਦਾਂ ਦੇ ਵੀ ਮੇਰੇ ਕੋਲ ਆਏ ਆ ਮੇਰੇ ਨਾਟਕਾਂ ਦੇ ਸਮੇਂ ਦੇ ਵਿੱਚ, ਜਦੋਂ ਮੈਂ ਸਟੇਜ ਤੋਂ ਉਤਰਦਾ ਥੱਲੇ, ਮੇਰੇ ਨਾਟਕ ਦੇਖ ਕੇ ਉਹ ਕਹਿੰਦੇ ਆ ਵੀ ਅੱਜ ਤੋਂ ਤੌਬਾ ਯਾਰ, ਤੂੰ ਸੱਚਮੁੱਚ ਇਹ ਕਮਾਲ ਕਰਕੇ ਰੱਖਤੀ, ਅੱਜ ਤੋਂ ਬਾਅਦ ਮੈਂ ਨਸ਼ਾ ਨਹੀਂ ਕਰੂੰਗਾ।
ਤੁਹਾਡੇ ਨਾਟਕ ਦੇ ਵਿੱਚ ਅਜਿਹਾ ਕੀ ਹੁੰਦਾ ਹੈ?
ਨਾਟਕਾਂ ਦੇ ਵਿੱਚ ਇਦਾਂ ਹੁੰਦਾ ਵਾ ਕਿ ਜਿਵੇਂ ਉਹ ਮੈਂ ਸਾਰਾ ਉਹਨੂੰ ਹਾਵ ਭਾਵ ਜਿਹੜਾ ਸਟੇਜ ਤੇ ਲੈ ਕੇ ਆਉਣ ਦੀ ਕੋਸ਼ਿਸ਼ ਕਰਦਾ ਕਿ ਕਿੱਦਾਂ ਅੱਜ ਮੇਰੇ ਦੇਸ਼ ਦੇ ਨੌਜਵਾਨ ਆ ਜਿਹੜੇ ਮਰਦੇ ਨੇ, ਕਿੱਦਾਂ ਟੀਕਾ ਲਾ ਕੇ ਮਰਦੇ ਨੇ। ਜਦੋਂ ਉਹ ਗੱਲ ਉਹਨਾਂ ਦੇ ਤੱਕ ਪਹੁੰਚਦੀ ਆ, ਸਾਰੇ ਨਹੀਂ, ਵੀ ਮਤਲਬ ਆਪਾਂ ਕਹੀਏ ਵੀ ਨਾਟਕਾਂ ਦੇ ਵਿੱਚ ਸਾਰੇ ਹੀ ਉਹ ਸੁਧਰ ਜਾਂਦੇ ਨੇ, ਪਰ ਚੰਦ ਕੁ ਲੋਕ ਇਦਾਂ ਦੇ ਸਾਨੂੰ ਨਾਟਕਾਂ ਦੇ ਵਿੱਚ ਮਿਲਦੇ ਨੇ ਕਿ ਜਿਹੜੇ ਤੌਬਾ ਕਰ ਜਾਂਦੇ ਨੇ ਕਿ ਨਹੀਂ, ਇਹ ਰੀਅਲ ਹੈ, ਇਹ ਸੱਚ ਆ ਵੀ ਇੱਕ ਦਿਨ ਹੋ ਸਕਦਾ ਸਾਡੇ ਨਾਲ ਵੀ ਇਦਾਂ ਦਾ ਭਾਣਾ ਵਾਪਰੇ। ਜੀ।
ਮਤਲਬ ਉਹ ਸਮੇਂ ਦੀ, ਮੌਕੇ ਦੀ ਨਜ਼ਾਕਤ ਨੂੰ ਪਹਿਚਾਣਦੇ।
ਬਿਲਕੁਲ, ਬਿਲਕੁਲ ਜੀ, ਨਾਟਕੀ ਕਲਾ ਹੀ ਇਸ ਤਰ੍ਹਾਂ ਦੀ ਆ। ਨਾਟਕੀ ਕਲਾ ਹੀ ਇਸ ਤਰ੍ਹਾਂ ਦੀ ਵੀ ਜੋ ਸਾਹਮਣੇ ਹੁੰਦਾ ਵਾ, ਵਾਪਰਦਾ ਵਾ, ਉਹ ਜਦੋਂ ਨੌਜਵਾਨ ਵੇਖਦਾ ਵਾ, ਜ਼ਰੂਰ ਉਹਦੇ ਜਿਹੜੀ ਆ ਮਨ ਤੇ ਠੇਸ ਪਹੁੰਚਦੀ ਆ, ਉਹਨੂੰ ਸੱਟ ਲੱਗਦੀ ਆ।
ਜਿਹੜੇ ਨਾਟਕ ਤੁਸੀਂ ਸਟੇਜਾਂ ਦੇ ਉੱਪਰ ਲੈ ਕੇ ਜਾਂਦੇ ਹੋ, ਜੀ। ਉਹਨਾਂ ਨਾਟਕਾਂ ਦੇ ਸੰਦਰਭ ਕਿਸ ਤਰ੍ਹਾਂ ਦੇ ਹੁੰਦੇ ਆ, ਕਿਸ ਤਰ੍ਹਾਂ ਦੇ ਕਨਸੈਪਟ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਹੋ?
ਦੇਖੋ ਜੀ, ਕਨਸੈਪਟ ਅੱਜ ਕੱਲ੍ਹ ਤੇ ਬਹੁਤ ਵਧੀਆ ਕਨਸੈਪਟ ਅਸੀਂ ਪੇਸ਼ ਕਰ ਰਹੇ ਹਾਂ, ਜਿਵੇਂ ਸਮਾਜਿਕ ਕੁਰੀਤੀਆਂ ਦੇ ਨਾਲ ਹੀ ਅਸੀਂ ਸ਼ੁਰੂ ਤੋਂ, ਜਦੋਂ ਦੇ ਅਸੀਂ ਨਾਟਕੀ ਲਾਈਨ ਦੇ ਵਿੱਚ ਆਏ ਹਾਂ, ਮੈਂ ਤਾਂ ਆਪਣੇ ਸਮਾਜਿਕ ਕੁਰੀਤੀਆਂ ਦੇ ਆਧਾਰ ਤੇ ਲੜ ਰਿਹਾ, ਚਾਹੇ ਉਹ ਨਸ਼ੇ ਦੀ ਗੱਲ ਹੋਵੇ, ਚਾਹੇ ਉਹ ਭਰੂਣ ਹੱਤਿਆਵਾਂ ਦੀ ਗੱਲ ਹੋਵੇ, ਚਾਹੇ ਉਹ ਬੇਰੁਜ਼ਗਾਰੀ ਦੀ ਗੱਲ ਹੋਵੇ, ਚਾਹੇ ਗਰੀਬੀ ਦੀ ਗੱਲ ਹੋਵੇ, ਮਤਲਬ ਸਮਾਜਿਕ ਕੁਰੀਤੀਆਂ ਦੇ ਆਧਾਰ ਤੇ ਲੜੇ ਹਾਂ। ਜਿਵੇਂ ਸਾਡਾ ਦਾਜ, ਦਾਜ ਤੇ ਅਸੀਂ ਬਹੁਤ ਨਾਟਕ ਲਿਖੇ ਮੈਂ। ਹਾਂਜੀ, ਚੰਗਾ ਹੁੰਗਾਰਾ ਮਿਲ ਰਿਹਾ ਵਾ ਜੀ। ਚੰਗਾ ਮਤਲਬ ਲੋਕ ਚੰਗਾ ਗੱਲ ਨੂੰ ਕਹਿੰਦੇ ਆ ਵੀ ਵਾਕਈ ਸੱਚਮੁੱਚ ਜੋ ਤੁਸੀਂ ਨਾਟਕਾਂ ਦੇ ਜ਼ਰੀਏ ਵਿਖਾਉਂਦੇ ਹੋ ਹੁੰਦਾ। ਤੇ ਕਈ ਸਾਡੇ ਹੈਗੇ ਵੀਰ ਇਸ ਤਰ੍ਹਾਂ ਦੇ ਵੀ ਜਿਹੜੇ ਨਾਟਕਾਂ ਦੇ ਵਿੱਚ ਚੰਗੀ ਗੱਲ ਨਹੀਂ ਪਾਉਂਦੇ, ਪਰ ਮੈਂ ਕਹਿੰਦਾ ਉਹ ਸ਼ਰੇਆਮ ਪਾਉਣੀ ਚਾਹੀਦੀ ਹੈ।
ਇਸ ਤਰ੍ਹਾਂ ਦਾ ਜ਼ਿੰਦਗੀ ਦੇ ਵਿੱਚ ਤੁਹਾਡੇ ਵਾਪਰਦਾ ਕੀ ਹੈ? ਮਾਂ-ਬਾਪ ਦਾ ਤਾਂ ਸੁਪਨਾ ਸੀ ਕੋਈ ਆਫੀਸਰ, ਕਿਸੇ ਚੰਗੇ ਮਰਤਬੇ ਦੇ ਉੱਪਰ ਪੁੱਜੇ, ਜੀ। ਪਰ ਸਾਰੇ ਚੀਜ਼ਾਂ ਨੂੰ ਤੁਸੀਂ ਛੱਡ ਕੇ ਨਾਟਕ ਨੂੰ ਚੂਜ਼ ਕਰ ਲੈਂਦੇ ਹੋ, ਨਾਟਕ ਦੀ ਦੁਨੀਆ ਦੇ ਵਿੱਚ ਆ ਵਿਚਰਦੇ ਹੋ।
ਕਹਿੰਦੇ ਹੁੰਦੇ ਆ ਨਾ, ਹੱਥ ਨਾ ਅੱਪੜੇ ਤਾਂ ਥੂਹ ਕੌੜੀ। ਜਦੋਂ ਚਾਰੇ ਪਾਸੇ ਦਰਵਾਜ਼ੇ ਬੰਦ ਹੋ ਗਏ, ਪੈਸਾ ਨਹੀਂ ਸੀ ਕੋਲ ਹੈਗਾ, ਤੇ ਫਿਰ ਕੀ ਸੋਚਿਆ ਵੀ ਮੈਂ ਹੁਣ ਜ਼ਿਕਰ ਕਰਾਂਗਾ ਆਪਣੇ ਸਕੂਲ ਟਾਈਮ ਦੇ ਸਰਦਾਰ ਸੁਲੱਖਣ ਸਿੰਘ ਜੀ। ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲ ਐਕਟਿੰਗ ਹੈਗੀ ਆ, ਮੈਂ ਛੋਟੇ-ਮੋਟੇ ਪ੍ਰੋਗਰਾਮ ਕਰਦਾ ਰਹਿੰਦਾ ਸੀ ਸਟੇਜ ਤੇ, ਤੇ ਉਹ ਕਹਿੰਦੇ ਵੀ ਤੁਸੀਂ ਕੁਛ ਨਾ ਕੁਛ ਆਪਣੀ ਐਕਟਿੰਗ ਨੂੰ ਹੀ ਤਾਂ ਲੈ ਕੇ ਚੱਲੋ, ਇਹ ਪਰਮਾਤਮਾ ਦਾ ਕੋਈ ਪਤਾ ਨਹੀਂ ਹੁੰਦਾ ਵੀ ਕਿਸ ਮੋੜ ਤੇ ਪਰਮਾਤਮਾ ਅੱਗੇ ਲੈ ਜਾਵੇ। ਜਿਸ ਤਰ੍ਹਾਂ ਅਚਾਨਕ ਅੱਜ ਤੁਹਾਡਾ ਫੋਨ ਆਇਆ, ਮੈਨੂੰ ਬੜੀ ਖੁਸ਼ੀ ਹੋਈ। ਪਹਿਲਾਂ ਤਾਂ ਮੈਂ ਸੋਚਿਆ ਕਿ ਸ਼ਾਇਦ ਉੱਦਾਂ ਹੀ ਹੋਵੇਗਾ, ਕਿਉਂਕਿ ਮੈਨੂੰ ਆਪਾਂ ਇੱਥੋਂ ਤੱਕ ਨਹੀਂ ਮੈਨੂੰ ਆਸ ਤੇ, ਪਰ ਤੁਹਾਡਾ ਧੰਨਵਾਦ ਹੈ ਜੀ। ਅੱਛਾ, ਆਪਾਂ ਗੱਲ ਕਰ ਰਹੇ ਸੀ ਵੀ ਇਹ ਕਿੱਦਾਂ ਮਤਲਬ ਨੌਕਰੀ ਦਾ ਸੁਪਨਾ ਸੀ ਤੇ ਕਿੱਦਾਂ ਆਪਾਂ ਨਾਟਕੀ ਕਲਾ ਵੱਲੇ ਆ ਗਏ। ਦੇਖੋ ਜੀ, ਜਦੋਂ ਸਾਰੇ ਪਾਸੇ ਮੈਨੂੰ ਕੁਛ ਨਾ ਦਿਸਿਆ, ਫਿਰ ਮੈਂ ਸੋਚਿਆ, ਮੈਂ ਕਿਹਾ ਜੀ ਹੁਣ ਘਰੇ ਬੈਠਿਆਂ ਕਰਨਾ ਹੀ ਕਰਨਾ ਵਾ, ਵੀ ਮਤਲਬ ਦੁਨੀਆ ਦੇ ਵਿੱਚ ਨਾਂ ਬਣਾਉਣਾ ਵਾ, ਚਾਹੇ ਕਿੱਦਾਂ ਵੀ ਹੋਵੇ। ਕੁਝ ਮਿਹਣੇ ਵੀ ਵੱਜਦੇ ਰਹੇ ਵੀ ਜਦੋਂ ਅਸੀਂ ਨਾਟਕ ਤੇ ਜਾਣਾ ਤੇ ਸਾਡੇ ਰਿਸ਼ਤੇਦਾਰਾਂ ਨੇ, ਪਿੰਡ ਦੇ ਲੋਕਾਂ ਨੇ ਕਹਿਣਾ ਵੀ ਇਹ ਕਿਹੜਾ ਤੁਸੀਂ ਕੰਮ ਕੰਜਰਾਂ ਵਾਲਾ ਫੜ ਲਿਆ, ਠੀਕ ਹੈ। ਪਰ ਮੈਂ ਬੜਾ ਕੁਝ ਸਹਿਣ ਕਰਕੇ ਆਪਣਾ ਫੀਲਡ ਚੁਣਿਆ। ਮੈਂ ਸਕੂਲਾਂ ਕਾਲਜਾਂ ਦੇ ਵਿੱਚ ਜਾਂਦਾ, ਚੰਗਾ ਮੇਰਾ ਮਾਣ ਸਨਮਾਨ ਤੁਸੀਂ ਦਿਖਾਓ।
ਜਿਹੜੇ ਲੋਕ ਤੁਹਾਨੂੰ ਇਹ ਕਹਿ ਰਹੇ ਸੀ, ਤੁਹਾਡੇ ਰਿਸ਼ਤੇਦਾਰ ਭਾਈਚਾਰਾ ਇਹ ਕਹਿ ਰਿਹਾ ਸੀ ਕਿ ਮੁੰਡੇ ਨੇ ਕੰਜਰਾਂ ਵਾਲਾ ਕੰਮ ਫੜ ਲਿਆ, ਨਾਟਕ ਕਰਨ ਜਾਂਦਾ, ਭੰਗੜਾ ਪਾਉਣ ਜਾਂਦਾ ਹੈ।
ਜੀ, ਜੀ।
ਫਿਰ ਉਹਨਾਂ ਨੂੰ ਇਹ ਚੀਜ਼ ਵਧੀਆ ਲੱਗਦੀ ਸੀ ਕਿ ਦਿਹਾੜੀ ਕੀਤੀ ਜਾਂਦੀ ਹੈ, ਸਾਰਾ ਦਿਨ ਹੱਡ ਤੋੜਵੀਂ ਮਿਹਨਤ ਹੁੰਦੀ ਹੈ ਇਹਦੇ ਵਿੱਚ?
ਦੇਖੋ ਜੀ, ਉਹ ਉਦੋਂ ਦੀ ਸਮੇਂ ਦੀ ਗੱਲ ਸੀਗੀ, ਉਦੋਂ ਬੜਾ ਮੰਦਾ ਚੰਗਾ ਕਿਹਾ, ਪਰ ਅੱਜ ਉਹੀ ਲੋਕ ਆਣ ਕੇ ਜਦੋਂ ਮੇਰੀਆਂ ਅਖਬਾਰਾਂ ਦੇ ਵਿੱਚ ਫੋਟੋਆਂ ਜਾਂ ਮੈਂ ਫੇਸਬੁੱਕ ਤੇ ਕੋਈ ਆਪਣਾ ਜਦੋਂ ਸਨਮਾਨ ਮਿਲਦਾ ਹੈ, ਮੈਂ ਪਾਉਣਾ ਹੈ, ਤੇ ਹੁਣ ਉਹੀ ਇਨਸਾਨ, ਉਹੀ ਬੰਦੇ ਜਿਹੜੇ ਆ, ਬੜਾ ਖੁਸ਼ ਹੁੰਦੇ ਨੇ। ਤੇ ਕਈ ਬੰਦੇ ਇੱਦਾਂ ਦੇ ਵੀ ਰਹਿ ਗਏ ਜਿਨ੍ਹਾਂ ਨੇ ਬੜਾ ਸੋਚਿਆ ਸੀ ਵੀ ਮੈਂ ਫੋਰਨ ਜਾਣਾ ਵਾਂ, ਮੈਂ ਕੈਨੇਡਾ ਜਾਣਾ ਵਾਂ, ਉਹ ਵਿਚਾਰੇ ਉੱਥੇ ਹੀ ਰਹਿ ਗਏ, ਉਹਨਾਂ ਤੋਂ ਕੈਨੇਡਾ ਤੱਕ ਨਹੀਂ ਪਹੁੰਚਿਆ ਗਿਆ। ਤੇ ਮੈਂ ਤੇ ਹੁਣ ਪਰਮਾਤਮਾ ਦਾ ਹੱਥ ਜੋੜ ਕੇ ਅਰਦਾਸ ਕਰਦਾ ਵਾਂ ਤੇ ਸ਼ੁਕਰਾਨਾ ਕਰਦਾ ਵਾਂ ਰੋਜ਼ ਵੀ ਪਰਮਾਤਮਾ ਮੇਰੀ ਤੇ ਤੂੰ ਇੱਥੇ ਕੈਨੇਡਾ ਖੋਲ੍ਹ ਤੀ। ਮੈਂ ਜੀ ਡਰੈਸਸ ਮੇਰੀਆਂ ਜਾਂਦੀਆਂ ਹਜ਼ਾਰਾਂ ਦੇ ਹਿਸਾਬ ਦੇ ਨਾਲ ਕਿਰਾਏ ਤੇ। ਠੀਕ ਹੈ ਜੀ, ਨਾਟਕ ਮੇਰੇ ਕਿਤੇ ਨਾ ਕਿਤੇ ਹੋਏ ਰਹਿੰਦੇ ਆ। ਬੜਾ ਵਧੀਆ। ਅੱਜ ਉਹੀ ਲੋਕ ਅੱਜ ਕਹਿ ਰਹੇ ਆ ਵੀ ਸੱਚਮੁੱਚ ਯਾਰ ਤੇਰੀ ਮਿਹਨਤ ਨੂੰ ਬੂਰ ਪਿਆ।
ਦਰਸ਼ਨ ਸਿੰਘ, ਅਸਲ ਦੇ ਵਿੱਚ ਕਲਾ ਜ਼ਿਆਦਾ ਮਾਇਨੇ ਰੱਖਦੀ ਹੈ ਜਾਂ ਘਰ ਦੇ ਵਿੱਚ ਬਹੁਤ ਸਾਰੀ ਅਮੀਰੀ ਜਾਂ ਬਹੁਤ ਸਾਰੀ ਜਾਇਦਾਦ ਹੋਵੇ ਬੰਦੇ ਦੇ ਕੋਲੇ, ਦੋਨਾਂ ਚੋਂ ਕਿਹੜੀ ਚੀਜ਼ ਜ਼ਿਆਦਾ ਮਾਇਨੇ ਰੱਖਦੀ ਹੈ?
ਦੇਖੋ ਜੀ, ਪਹਿਲਾਂ ਪਹਿਲਾਂ ਤਾਂ ਮੈਨੂੰ ਇੱਦਾਂ ਲੱਗਦਾ ਹੁੰਦਾ ਸੀ ਵੀ ਜਿਹੜੇ ਅਮੀਰ ਨੇ ਉਹੀ ਅੱਗੇ ਆ ਸਕਦੇ ਨੇ। ਮੈਨੂੰ ਇੱਦਾਂ ਲੱਗਦਾ ਹੁੰਦਾ ਸੀ ਵੀ ਜਿਨ੍ਹਾਂ ਕੋਲੇ ਜ਼ਿਆਦਾ ਪੈਸਾ ਸ਼ਾਇਦ ਉਹੀ ਅੱਗੇ ਆ ਸਕਦੇ ਨੇ। ਪਰ ਹੁਣ ਪਤਾ ਲੱਗਿਆ ਵਾ ਵੀ ਆਪਾਂ ਕੋਈ ਵੀ ਫੀਲਡ ਹੋਵੇ, ਕਿਸੇ ਤਰ੍ਹਾਂ ਦਾ ਫੀਲਡ ਹੋਵੇ, ਬੰਦਾ ਹਿੰਮਤ ਚਾਹੀਦੀ ਆ ਬੰਦੇ ਦੇ ਵਿੱਚ, ਉਹ ਬੰਦਾ ਅੱਗੇ ਨਿਕਲ ਸਕਦਾ, ਬਿਲਕੁਲ ਨਿਕਲ ਸਕਦਾ। ਕਿਉਂਕਿ ਜਿੱਦਾਂ ਮੈਂ ਨਿਕਲਿਆ ਵਾਂ, ਮੈਨੂੰ ਮਿਹਣੇ ਵੀ ਵੱਜੇ, ਤੰਗੀਆਂ ਤੁਰਸ਼ੀਆਂ ਵੀ ਆਈਆਂ, ਪਰ ਫਿਰ ਵੀ ਪਰਵਾਹ ਨਹੀਂ ਕਰੀਦੀ ਹੁਣ।
ਦਸਤਾਰਧਾਰੀ, ਸਾਬਤ ਸੂਰਤ, ਕਿਹੜੀ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਤੁਸੀਂ ਆਏ ਹੋ ਇਸ ਲਾਈਨ 'ਚ?
ਦੇਖੋ ਜੀ, ਮੈਂ ਜਦੋਂ ਕਟਿੰਗ ਸੀਗੀ ਪਹਿਲਾਂ ਮੇਰੀ, ਅੱਜ ਤੋਂ ਕੋਈ 10-15 ਸਾਲ ਪਹਿਲਾਂ ਮੇਰੀ ਕਟਿੰਗ ਸੀਗੀ, ਤੇ ਉਹ ਜਿਹੜਾ ਸਤਿਕਾਰ ਕਟਿੰਗ ਦੇ ਵਿੱਚ ਨਹੀਂ ਸੀ ਮਿਲਦਾ, ਜਿਹੜਾ ਕਿ ਇਸ ਚੀਜ਼ ਨੂੰ ਮਿਲਦਾ ਵਾ ਪੱਗ ਦੇ ਨਾਲ ਤੇ ਦਾੜ੍ਹੇ ਦੇ ਨਾਲ। ਮੇਰਾ ਦੁੱਗਣਾ ਕੰਮ ਹੋ ਗਿਆ ਜੀ।
ਤੇ ਦੁੱਗਣਾ ਤਿੱਗਣਾ ਕੰਮ ਹੋ ਗਿਆ। ਜਦੋਂ ਮੈਂ ਕਟਿੰਗ ਸੀਗੀ ਮੇਰੀ, ਉਦੋਂ ਸਗੋਂ ਮੇਰਾ ਕੰਮ ਘੱਟ ਸੀ। ਤੇ ਹੁਣ ਚੰਗੇ ਚੰਗੇ ਕਾਲਜ, ਚੰਗੇ ਚੰਗੇ ਸਕੂਲ ਆ ਜਿਹੜੇ, ਉਹ ਮੈਨੂੰ ਸੱਦਦੇ ਨੇ ਨਾਟਕ ਕਰਵਾਉਣ ਵਾਸਤੇ। ਕੋਰੀਓਗ੍ਰਾਫੀਆਂ ਮੇਰੀਆਂ ਅੱਛੀਆਂ ਹੁੰਦੀਆਂ ਨੇ, ਬਹੁਤ ਦੂਰ ਤੱਕ ਮੈਨੂੰ ਸੱਦਦੇ ਨੇ। ਉਹ ਕਾਰਨ ਇਹ ਬਣਦਾ ਵਾ ਵੀ ਹੁਣ ਬਹੁਤਾ ਦੂਰ ਨਹੀਂ ਜਾਇਆ ਜਾਂਦਾ। ਜਿਵੇਂ ਮੈਂ ਤਰਨ ਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ ਤੱਕ ਜਾਂਦਾ। ਕਈ ਬਹੁਤ ਜ਼ਿਆਦਾ ਦੂਰ ਹੈ ਜ਼ਿਲ੍ਹੇ, ਉੱਥੇ ਨਹੀਂ ਪਹੁੰਚ ਹੁੰਦੀ। ਜਨਵਰੀ, ਫਰਵਰੀ, ਮਾਰਚ ਦੇ ਵਿੱਚ ਤਾਂ ਸਰ ਲਾਈਨਾਂ ਲੱਗ ਜਾਂਦੀਆਂ। ਮੈਂ ਫੋਨ ਸੁਣਨਾ ਔਖਾ ਹੋ ਜਾਂਦਾ ਵਾ। ਕਈਆਂ ਨੂੰ ਸਕੂਲਾਂ ਨੂੰ ਮੇਰੇ ਤੋਂ ਟਾਈਮ ਹੀ ਨਹੀਂ ਦਿੱਤਾ ਜਾਂਦਾ। ਉਹ ਵੇਟ ਦੇ ਵਿੱਚ ਰਹਿੰਦੇ ਆ ਵੀ ਅਗਲੇ ਸਾਲ ਕਰਵਾਵਾਂਗੇ ਹੁਣ।
ਸਕੂਲਾਂ ਦੇ ਵਿੱਚ ਕੀ ਕਰਵਾਉਣੇ ਅਸਲ ਦੇ ਵਿੱਚ ਤੁਸੀਂ?
ਦੇਖੋ ਜੀ, ਮੈਂ ਕੋਰੀਓਗ੍ਰਾਫੀ, ਨਾਟਕ ਔਰ ਕਲਚਰ ਐਕਟੀਵਿਟੀ ਨੂੰ ਲੈ ਕੇ ਮੈਂ ਸਾਰੀਆਂ ਹੀ ਚੀਜ਼ਾਂ ਕਰਵਾ ਲੈਣਾ ਤਿਆਰ।
ਲੱਚਰ ਗੀਤਾਂ ਨੂੰ ਪ੍ਰਮੋਟ ਤਾਂ ਨਹੀਂ ਕਰਦੇ?
ਬਿਲਕੁਲ ਹੀ ਨਹੀਂ ਕਰਦੇ ਜੀ। ਕਈ ਕੰਪੀਟੀਸ਼ਨਾਂ ਤੇ ਸਾਡਾ, ਤੁਸੀਂ ਮੇਰੇ ਫੰਕਸ਼ਨ ਸੁਣ ਲਿਓ ਜਾਂ ਦੇਖ ਲਿਓ ਵੀ ਆਪਣੇ ਥੋੜ੍ਹਾ ਜਿਹਾ ਹਟ ਕੇ ਹੁੰਦੇ ਨੇ, ਕਿਉਂਕਿ ਅਸੀਂ ਸਰਦਾਰ ਹਾਂ, ਅਸੀਂ ਸਿੱਖ ਹਾਂ, ਅਸੀਂ ਨਹੀਂ ਚਾਹੁੰਦੇ ਕਿ ਸਾਨੂੰ ਕੋਈ ਕਮੈਂਟ ਮਾੜਾ ਕਰਨ, ਸਾਨੂੰ ਕਹਿਣ ਕਿ ਤੁਸੀਂ ਮਤਲਬ ਯਾਰ ਇਹ ਕੀ ਸਕੂਲਾਂ ਕਾਲਜਾਂ ਦੇ ਵਿੱਚ ਕਰ ਰਹੇ ਹੋ।
ਤੁਹਾਡੇ ਬਾਰੇ ਇਹ ਕਿਹਾ ਜਾਂਦਾ ਕਿ ਤੁਹਾਡੇ ਕੋਲੇ ਕਲਾ ਬਹੁਤ ਹੈ, ਤੁਹਾਡੇ ਕੋਲੇ ਹੁਨਰ ਬਹੁਤ ਹੈ, ਜਦੋਂ ਤੁਸੀਂ ਰੋਲ ਕਰਦੇ ਹੋ ਤਾਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਦੇ ਨਾਲ ਸਮਰਪਿਤ ਕਰਕੇ ਉਸ ਰੋਲ ਨੂੰ ਤੁਸੀਂ ਬੜੀ ਇਮਾਨਦਾਰੀ ਦੇ ਨਾਲ ਅਦਾ ਕਰਦੇ ਹੋ। ਫਿਰ ਇੰਨੀ ਜ਼ਿਆਦਾ ਟੈਲੈਂਟ ਹੋਣ ਦੇ ਬਾਵਜੂਦ ਤੁਹਾਨੂੰ ਕਿਸੇ ਫਿਲਮ ਦੇ ਵਿੱਚ, ਕਿਸੇ ਸੀਰੀਅਲ ਦੇ ਵਿੱਚ ਰੋਲ ਕਰਨ ਦਾ ਮੌਕਾ ਨਹੀਂ ਮਿਲਿਆ ਕਦੇ?
ਦੇਖੋ ਜੀ, ਮੈਂ ਜਦੋਂ ਰੋਲ ਕੋਈ ਵੀ ਕਰਦਾ ਨਾ, ਤੇ ਤੁਹਾਡੇ ਸਵਾਲ ਦੇ ਨਾਲ ਹੀ ਇਹ ਕਿ ਮੈਂ ਰੋਲ ਨਹੀਂ ਕਰ ਰਿਹਾ ਹੁੰਦਾ, ਜਿਵੇਂ ਮੱਸੇ ਰੰਗੜ ਦਾ ਰੋਲ ਕਰ ਰਿਹਾ ਤੇ ਮੈਂ ਜਦੋਂ ਸਟੇਜ ਤੇ ਇੰਟਰ ਹੁੰਦਾ ਤੇ ਮੈਨੂੰ ਦਰਸ਼ਨ ਸਿੰਘ ਇੱਕ ਪਾਸੇ ਹੋ ਜਾਂਦਾ, ਦਰਸ਼ਨ ਸਿੰਘ ਇੱਕ ਪਾਸੇ ਹੋ ਜਾਂਦਾ, ਉਹ ਮੱਸਾ ਰੰਗੜ ਸਟੇਜ ਤੇ ਕੰਮ ਕਰ ਰਿਹਾ ਹੁੰਦਾ, ਹੂਬਹੂ ਮੱਸਾ ਰੰਗੜ ਹੀ ਸਟੇਜ ਤੇ ਕੰਮ ਕਰ ਰਿਹਾ ਹੁੰਦਾ। ਤੇ ਜੇ ਕੋਈ ਨਸ਼ੇ ਦੀ ਗੱਲ ਹੋ ਰਹੀ ਹੈ ਤੇ ਤੁਹਾਨੂੰ ਪਤਾ ਵਾ ਵੀ ਜਿਹੜੇ ਹੁੰਦੇ ਨੇ ਸਾਡੇ ਕਲਾਕਾਰ ਹੁੰਦੇ ਨੇ, ਰੰਗਕਰਮੀ ਹੁੰਦੇ ਨੇ, ਉਹ ਬੜੀ ਛੇਤੀ ਭਾਵੁਕ ਹੋ ਜਾਂਦੇ ਨੇ। ਠੀਕ ਹੈ ਜੀ, ਮੈਂ ਵੀ ਬਹੁਤ ਜਲਦੀ ਭਾਵੁਕ ਹੋ ਜਾਂਦਾ ਵਾਂ, ਫਿਰ ਰੋਲ ਅੰਦਰੋਂ ਨਿਕਲਦਾ, ਕਿਸੇ ਦੇ ਦਬਾਅ ਪਾਇਆ ਜਾਂ ਕਿਸੇ ਦੇ ਕਹਿਣ ਤੇ ਨਹੀਂ, ਜਿਹੜਾ ਰੋਲ ਹੁੰਦਾ ਉਹ ਅੰਦਰੋਂ ਨਿਕਲਦਾ। ਤੇ ਗੱਲ ਦੂਜੀ ਤੁਸੀਂ ਕੀਤੀ ਵੀ ਤੁਹਾਨੂੰ ਫਿਲਮਾਂ ਦੇ ਵਿੱਚ ਕਿਉਂ ਨਹੀਂ ਮੌਕਾ ਮਿਲਿਆ। ਮੈਂ ਮੀਡੀਆ ਤੋਂ ਬੜਾ ਦੂਰ ਰਿਹਾ। ਤੇ ਦੂਜਾ ਗੱਲ, ਜੇ ਮੌਕਾ ਮਿਲਿਆ ਵੀ ਤੇ ਉਹ ਕੀ ਹੋਇਆ ਕਿ ਦੋ ਤਿੰਨ ਵਾਰ ਇਦਾਂ ਦੇ ਚਾਂਸ ਬਣੇ, ਮੈਂ ਫਿਲਮ ਦੀ ਇੰਟਰਵਿਊ ਦੇਣ ਵਾਸਤੇ ਵੀ ਗਿਆ। ਉੱਥੇ ਜਾ ਕੇ ਮੈਂ ਜਦੋਂ ਉਹਨਾਂ ਦੇ ਪੇਸ਼ ਹੋਇਆ, ਉਹਨਾਂ ਨੇ ਸੱਜਣਾਂ ਨੇ ਇਹ ਕੀ ਕੀਤਾ ਵੀ ਇੰਟਰਵਿਊ ਲੈਣ ਤੋਂ ਬਿਨਾਂ, ਬਿਨਾਂ ਟੈਲੈਂਟ ਤੋਂ ਵੇਖਣ ਤੋਂ ਬਿਨਾਂ ਹੀ ਇੱਕ ਸਿਰਫ ਸ਼ਕਲ ਵੇਖ ਕੇ ਮੈਨੂੰ ਨਾ ਕਰ ਦਿੱਤਾ ਕਿ ਨਹੀਂ ਯਾਰ, ਥੋੜ੍ਹਾ ਜਿਹਾ ਨਾ ਸਾਨੂੰ ਫੱਬ ਰੱਬ ਵਾਲਾ ਬੰਦਾ ਚਾਹੀਦਾ ਇੱਥੇ।
ਰੰਗ ਦਾ ਭੇਦਭਾਵ ਵੀ ਹੋਇਆ ਤੁਹਾਡੇ?
ਰੰਗ ਦਾ ਭੇਦਭਾਵ, ਬਿਲਕੁਲ ਤੁਹਾਡੀ ਗੱਲ, ਉੱਥੇ ਰੰਗ ਦਾ ਭੇਦਭਾਵ ਹੁੰਦਾ। ਹਾਂ, ਤੇ ਫਿਰ ਉਦੋਂ ਮਨ ਨੂੰ
ਜਿਹੜੇ ਲੋਕਾਂ ਦੇ ਕੋਲੇ ਕਦਰ ਹੁੰਦੀ ਹੈ ਗੁਣ ਦੀ ਜਾਂ ਉਹਨਾਂ ਦੇ ਕੋਲੇ ਗੁਣ ਹੁੰਦਾ ਹੈ, ਜਦੋਂ ਉਹਨਾਂ ਨੂੰ ਫਿਲਮ ਦੇ ਵਿੱਚ ਕਿਸੇ ਅਜਿਹੇ ਸ਼ਖਸ ਦੀ ਭੂਮਿਕਾ ਚਾਹੀਦੀ ਹੁੰਦੀ ਹੈ ਤੇ ਖਾਸ ਕਰ ਗੁਣ ਦੇ ਵੱਲ ਜ਼ਿਆਦਾ ਤਰਜੀਹ ਨਹੀਂ ਦਿੱਤੀ ਜਾਂਦੀ?
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਹੀ ਗੱਲ ਦੱਸਤੀ ਆ ਵੀ ਇੱਥੇ ਅੱਜ ਵੀ ਨਸਲਾਂ ਦੇਖੀਆਂ ਜਾਂਦੀਆਂ ਨੇ। ਹੁਣ ਤੁਸੀਂ ਕਹੋ ਨਾ ਕਿ ਇੰਟਰਵਿਊ ਦੇ ਵਿੱਚ ਹੀ ਇਹ ਗੱਲ ਕਰ ਰਿਹਾ, ਇੱਥੇ ਜਾਤਾਂ ਵੀ ਵੇਖੀਆਂ ਜਾਂਦੀਆਂ। ਮੇਰੇ ਨਾਲ ਬਹੁਤ ਵਾਰੀ ਇਦਾਂ ਦੇ ਹਾਦਸੇ ਵਾਪਰੇ।
ਜਾਤ ਕਰਨ ਵਾਲੇ ਕੌਣ ਲੋਕ ਸੀ?
ਜਾਤ ਕਰਨ ਵਾਲੇ ਦੇਖੋ ਜੀ, ਚੰਗੇ ਸਮਾਜ ਤੇ ਬਹੁਤ ਨੇ, ਬਹੁਤ ਲੋਕ ਚੰਗੇ ਨੇ ਸਮਾਜ ਤੇ, ਜਿਹੜੇ ਜਾਤ ਪਾਤ ਦਾ ਭੇਦਭਾਵ ਨਹੀਂ ਰੱਖਦੇ। ਪਰ ਕੁਝ ਲੋਕ ਇਦਾਂ ਦੇ ਹੈਗੇ ਨੇ ਜਿਹੜੇ ਅੱਜ ਵੀ ਜਾਤ ਪਾਤ ਦਾ ਭੇਦ ਰੱਖਦੇ ਨੇ। ਪਰ ਉਹਨਾਂ ਨੂੰ ਕਿੰਨਾ ਸਮਝਾਇਆ, ਗੁਰੂ ਸਾਹਿਬਾਨਾਂ ਨੇ ਵੀ ਕਿਹਾ, ਮਾਨਸ ਕੀ ਜਾਤ ਸਭ ਏਕੀ ਪਹਿਚਾਨਬੋ, ਪਰ ਨਹੀਂ, ਉਹਨਾਂ ਦੇ ਮਨ ਦੇ ਵਿੱਚ ਪਤਾ ਨਹੀਂ ਕਿਉਂ ਕਿਵੇਂ। ਪਰ ਮੈਂ ਬਹੁਤਾ ਹੁਣ ਉਹਨਾਂ ਨੂੰ ਦਿਲ ਤੇ ਨਹੀਂ ਲਾਉਂਦਾ, ਕਿਉਂਕਿ ਦੇਖੋ ਰਜਿੰਦਰ ਜੀ, ਜਿਨ੍ਹਾਂ ਨੇ ਕਾਮਯਾਬ ਹੋਣਾ ਉਹਨਾਂ ਨੇ ਹੋ ਹੀ ਜਾਣਾ। ਜਿੰਨਾ ਮਰਜ਼ੀ ਕੋਈ ਜੈਲਸੀ ਕਰੇ, ਉਹਦੇ ਜਾਤ ਪਾਤ ਭਾਵ ਦਾ ਕਰੇ, ਠੀਕ ਹੈ ਜੀ, ਵੱਖਰੀ ਗੱਲ ਹੈ ਕਿ ਅੱਜ ਵੀ ਗਰੀਬੀ ਨਾਲ ਲੜ ਲੜ ਕੇ ਇੱਥੋਂ ਤੱਕ ਪਹੁੰਚੇ ਹਾਂ। ਪਰ ਮੈਂ ਉਹਨਾਂ ਲੋਕਾਂ ਨੂੰ ਇਹ ਇੱਕ ਮੇਰੀ ਬੇਨਤੀ ਹੈ ਹੱਥ ਬੰਨ੍ਹ ਕੇ ਵੀ ਜਾਤ ਪਾਤ ਦਾ ਭੇਦ ਭਾਵ ਸਾਨੂੰ ਨਹੀਂ ਰੱਖਣਾ ਚਾਹੀਦਾ, ਕਿਉਂਕਿ ਕਈ ਘਰਾਣਿਆਂ ਦੇ ਵਿੱਚ, ਕਈ ਜਾਤਾਂ ਦੇ ਵਿੱਚ ਇਨਸਾਨ ਗਰੀਬ ਵੀ ਹੈਗੇ ਨੇ ਤੇ ਕਈ ਅਮੀਰ ਵੀ ਹੈਗੇ ਨੇ। ਇਹ ਬਿਲਕੁਲ ਮੇਰੀ ਇੱਕ ਗੁਜ਼ਾਰਿਸ਼ ਆ ਤੁਹਾਡੇ ਮੀਡੀਆ ਦੇ ਰਾਹੀਂ ਵੀ ਕਿਸੇ ਵੀ ਜਾਤ ਦਾ ਅਮੀਰ ਵੀ ਹੋ ਸਕਦਾ, ਕਿਸੇ ਵੀ ਜਾਤ ਦਾ ਬੰਦਾ ਗਰੀਬ ਵੀ ਹੋ ਸਕਦਾ। ਸਾਨੂੰ
ਬਹੁਤ ਸਾਰੇ ਫਿਲਮਕਾਰਾਂ ਦੇ ਨਾਲ ਅਜਿਹਾ ਵਾਪਰਿਆ ਜਿਹੜੇ ਖਾਸ ਕਰ ਸਿੱਖ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲੇ ਨੇ, ਪਰ ਜਿੱਥੇ ਉਹਨਾਂ ਦਾ ਆਪਣੀ ਕਲਾ ਦੇ ਨਾਲ ਅੰਤਾਂ ਦਾ ਸਨੇਹ ਹੈ ਤੇ ਉੱਥੇ ਸਿੱਖੀ ਦੇ ਨਾਲ ਵੀ ਬਹੁਤ ਗੂੜ੍ਹੀ ਮੁਹੱਬਤ ਹੈ। ਤੇ ਖਾਸ ਕਰ ਜਦੋਂ ਉਹਨਾਂ ਨੂੰ ਫਿਲਮਾਂ ਦੇ ਵਿੱਚ ਕੋਈ ਭੂਮਿਕਾ ਦੇਣੀ ਹੁੰਦੀ ਹੈ ਤੇ ਕਈ ਵਾਰ ਇਹ ਚੀਜ਼ਾਂ ਦਾ ਵੀ ਸਾਹਮਣਾ ਕਰਨਾ ਪੈ ਜਾਂਦਾ ਕਿ ਇਸ ਰੋਲ ਦੇ ਵਿੱਚ ਤੁਹਾਨੂੰ ਵਾਲ ਕਟਿੰਗ ਕਰਨੇ ਪੈਣਗੇ ਜਾਂ ਇਸ ਤਰ੍ਹਾਂ ਦਾ ਕੁਝ ਕਰਨਾ ਪਏਗਾ। ਤੁਹਾਨੂੰ ਨਹੀਂ ਲੱਗਦਾ ਕਿ ਜਿਵੇਂ ਤੁਸੀਂ ਇੱਕ ਕਟਿੰਗ ਤੋਂ ਸਿੰਘ ਸਜੇ ਹੋ, ਸਰਦਾਰ ਸਜੇ ਹੋ, ਤੇ ਤੁਹਾਡੇ ਸਾਹਮਣੇ ਵੀ ਇਹ ਚੁਣੌਤੀ ਕਿਤੇ ਨਾ ਕਿਤੇ ਰਹੀ ਹੈ?
ਦੇਖੋ ਜੀ, ਮੈਂ ਹੁਣ ਨਾਟਕਾਂ ਦੇ ਵਿੱਚ ਹੀ ਮੱਸੇ ਲੰਗੜ ਦਾ ਰੋਲ ਕਰਦਾ, ਠੀਕ ਹੈ ਜੀ, ਮੈਨੂੰ ਵੀ ਆਪਣੇ ਕੇਸ ਖਿਲਾਰਨੇ ਪੈਂਦੇ ਨੇ ਔਰ ਕੈਪ ਵੀ ਪਾਉਣੀ ਪੈਂਦੀ ਆ। ਮੈਂ ਇਸੇ ਡਰ ਤੋਂ ਹੁਣ ਅੰਮ੍ਰਿਤ ਵੀ ਨਹੀਂ ਛਕ ਸਕਦਾ, ਕਿਉਂਕਿ ਕਿਰਦਾਰ ਨਿਭਾਉਣਾ ਪੈਂਦਾ, ਠੀਕ ਹੈ ਜੀ। ਤੇ ਇਸ ਵਾਸਤੇ ਸਾਨੂੰ ਜਿਹੜੀ ਫਿਲਮ ਲਾਈਨ ਆ ਨਾ ਜਾਂ ਨਾਟਕੀ ਲਾਈਨ ਆ, ਉਹਦੇ ਵਿੱਚ ਬੜਾ ਔਂਕੜਾਂ ਆਉਂਦੀਆਂ ਨੇ ਸਾਨੂੰ, ਬੜੀਆਂ ਪ੍ਰੋਬਲਮਸ ਖੜ੍ਹੀਆਂ ਹੋ ਜਾਂਦੀਆਂ ਨੇ, ਪਰ ਉਸ ਨੂੰ ਹੈਂਡਲ ਕਰਨਾ ਹੁੰਦਾ ਵਾ। ਕਿਤੇ ਨਾ ਕਿਤੇ ਅਸੀਂ ਮਤਲਬ ਸਾਨੂੰ ਡਰ ਰਹਿੰਦਾ ਵਾ ਵੀ ਅਸੀਂ ਕਿਤੇ ਨੀਵੇਂ ਨਾ ਹੋ ਜਾਈਏ। ਜਿਵੇਂ ਤੁਸੀਂ ਥੋੜ੍ਹੇ ਦਿਨ ਵੇਖਿਆ ਹੋਣਾ, ਇੱਕ ਭੰਗੜਾ ਪਾ ਰਿਹਾ ਸੀ ਨੌਜਵਾਨ, ਉਹਦੀ ਪੱਗ ਉਤਾਰਤੀ ਉਹਨੇ, ਹਨਾ। ਇਦਾਂ ਦੇ ਮਤਲਬ ਕਈ ਐਕਸੀਡੈਂਟ ਕੇਸ ਹੋ ਜਾਂਦੇ ਨੇ। ਸੋ ਇਸ ਗੱਲ ਦਾ ਸਾਨੂੰ ਬੜਾ ਵੱਡਾ ਧਿਆਨ ਰੱਖਣਾ ਪੈਂਦਾ ਵਾ ਵੀ ਯਾਰ।
ਸੰਤੁਸ਼ਟ ਹੋ ਤੁਸੀਂ ਇਸ ਕਲਾ ਤੋਂ?
ਬਿਲਕੁਲ, ਮੈਂ ਬੜਾ ਸੰਤੁਸ਼ਟ ਹਾਂ। ਅੱਜ ਵਾਹਿਗੁਰੂ ਦੀ ਦੇਣ ਆ, ਜਿੱਥੇ ਵੀ ਪਰਮਾਤਮਾ ਨੇ ਰੱਖਿਆ, ਮੈਂ ਬੜਾ ਖੁਸ਼ ਹਾਂ।
ਜ਼ਿੰਦਗੀ ਦੇ ਵਿੱਚ ਕਦੇ ਇਸ ਕਲਾ ਤੋਂ ਨਿਰਾਸ਼ਤਾ ਤਾਂ ਨਹੀਂ ਪੈਦਾ ਹੋਈ?
ਦੇਖੋ ਜੀ, ਪਹਿਲਾਂ ਤੇ ਅੱਗੇ ਆਪਾਂ ਪਹਿਲਾਂ ਦੱਸ ਹੀ ਚੁੱਕੇ ਹਾਂ ਵੀ ਪਹਿਲਾਂ ਪਹਿਲਾਂ ਔਂਕੜਾਂ ਆਈਆਂ, ਹੁਣ ਤਾਂ ਆਪਣਾ ਵਿਸ਼ਾ ਹੀ ਇਹ ਚੁਣ ਲਿਆ ਆਪਾਂ, ਆਪਣਾ ਫੀਲਡ ਹੀ ਇਹ ਚੁਣ ਲਿਆ। ਹੁਣ ਤੇ ਕੋਈ ਕਰੋੜ ਰੁਪਈਆ ਵੀ ਕਵੇ ਵੀ ਦਰਸ਼ਨ ਸਿੰਘ ਲੈ ਲਾ ਤੇ ਤੂੰ ਕੋਈ ਨੌਕਰੀ ਕਰ ਲਾ ਜਾਂ ਕੋਈ, ਮੈਂ ਨਹੀਂ, ਕਿਉਂਕਿ ਬੜੀ ਸੰਤੁਸ਼ਟੀ ਆ, ਬੜਾ ਜ਼ਿੰਦਗੀ ਜਿਉਣ ਦਾ ਮਜ਼ਾ ਹੀ ਇਹਨਾਂ ਚੀਜ਼ਾਂ ਦੇ।
ਜਿਹੜੀ ਜਗ੍ਹਾ ਤੇ ਤੁਸੀਂ ਰਹਿੰਦੇ ਹੋ, ਜਦੋਂ ਉੱਥੇ ਨਾਟਕ ਕਰਦੇ ਹੋ ਤੇ ਉਸ ਤੋਂ ਬਾਅਦ ਉਹਨਾਂ ਲੋਕਾਂ ਦੇ ਵੱਲੋਂ ਕਿਤੇ ਨਾ ਕਿਤੇ ਹਾਸੇ ਦੇ ਪਾਤਰ ਤਾਂ ਨਹੀਂ ਬਣਾਇਆ ਜਾਂਦਾ ਤੁਹਾਨੂੰ?
ਦੇਖੋ ਜੀ, ਉਹ ਤੇ ਹੁਣ ਜਿਵੇਂ ਹੁਣ ਕੋਈ ਰੋਲ ਕਰਾਂਗੇ ਆਪਾਂ, ਸ਼ਰਾਬੀ ਦਾ ਰੋਲ ਕਰਾਂਗਾ, ਤੇ ਲੋਕ ਤਾਂ ਹੱਸਣਗੇ ਹੀ।
ਠੀਕ ਹੈ ਨਾ? ਵੀ ਮਤਲਬ ਉਹ ਕਿਰਦਾਰ ਤੋਂ ਹੱਸਣਗੇ, ਮੇਰੇ ਤੋਂ ਨਹੀਂ ਹੱਸਣਗੇ।
ਲੱਗਦਾ ਨਹੀਂ ਕਿ ਉਸ ਤੋਂ ਬਾਅਦ ਵੀ ਨੈਰੇਟਿਵ ਕਿਤੇ ਨਾ ਕਿਤੇ ਚਲਾ ਜਾਂਦਾ ਕਿ ਉਸੇ ਦਿੱਖ ਦੇ ਨਾਲ ਦੇਖਿਆ ਜਾਂਦਾ ਹੈ?
ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ ਇਦਾਂ ਦਾ। ਦੇਖੋ, ਜੇ ਕਿਰਦਾਰ ਮੇਰਾ ਹੈਗਾ ਵਾ ਸ਼ਰਾਬੀ ਦਾ, ਮੈਂ ਸ਼ਰਾਬੀ ਦਾ ਰੋਲ ਕਰ ਰਿਹਾ ਤੇ ਸ਼ਰਾਬੀ ਇੱਕ ਡਿੱਗਾ ਵਾ ਬੰਦਾ, ਉਹ ਐਕਟਿੰਗ ਕਰ ਰਿਹਾ ਆਪਣੀ, ਡਿੱਗ ਰਿਹਾ ਵਾ, ਉੱਥੇ ਲੋਕ ਹੱਸਣਗੇ ਹੀ। ਉਹ ਕਿਰਦਾਰ ਤੇ ਹੱਸਣਗੇ, ਨਾ ਕਿ ਮੇਰੇ ਤੋਂ ਹੱਸਣਗੇ। ਹਾਂ, ਸੋ ਬੜਾ ਮਤਲਬ ਗੰਭੀਰ ਜਿਹਾ ਵਿਸ਼ਾ ਵਾ ਵੀ ਉਹ ਮੇਰੇ ਤੋਂ ਨਹੀਂ ਹੱਸਣਗੇ, ਮੇਰੇ ਕਿਰਦਾਰ ਤੋਂ ਹੱਸਣਗੇ ਵੀ ਉਹ ਸ਼ਰਾਬੀ ਬਣਿਆ ਵਾ, ਉਹ ਮੱਸਾ ਰੰਗੜ ਬਣਿਆ ਵਾ। ਹੁਣ ਮੱਸੇ ਰੰਗੜ ਨੂੰ ਬਹੁਤ ਗਾਲਾਂ ਪੈਂਦੀਆਂ ਨੇ। ਹਾਂਜੀ, ਤੇ ਮੈਂ ਜਦੋਂ ਦਰਬਾਰ ਸਾਹਿਬ ਦੇ ਖਿਲਾਫ ਬੋਲਦਾ ਮੱਸਾ ਰੰਗੜ ਦੇ ਰੋਲ ਦੇ ਵਿੱਚ, ਤੇ ਮੇਰੇ ਤੇ ਗੁੱਸਾ ਕਰਦਾ, ਮਤਲਬ ਜੋਸ਼ ਆਉਂਦਾ ਵਾ ਥੱਲੇ ਬੈਠੀ ਪਬਲਿਕ ਨੂੰ। ਠੀਕ ਹੈ ਜੀ, ਪਰ ਉਹ ਕਿਰਦਾਰ ਦੇ ਵਿੱਚ ਹੁੰਦਾ ਵਾ, ਮੱਸਾ ਰੰਗੜ ਹੁੰਦਾ ਉਦੋਂ, ਦਰਸ਼ਨ ਸਿੰਘ ਨਹੀਂ ਹੁੰਦਾ।
ਬਹੁਤ ਸਾਰੇ ਇਸ ਤਰ੍ਹਾਂ ਦੇ ਪਰਿਵਾਰ ਨੇ, ਖਾਸ ਕਰ ਜਦੋਂ ਅਸੀਂ ਪੰਜਾਬ ਖਿੱਤੇ ਦੇ ਵੱਲੇ ਦੇਖਦੇ ਹਾਂ, ਜਿਹੜੇ ਆਰਥਿਕ ਪਰਿਵਾਰਾਂ ਦੇ ਨਾਲ ਸੰਬੰਧ ਰੱਖਣ ਵਾਲੇ ਨੇ ਜਾਂ ਉਹਨਾਂ ਦੇ ਕੋਲੇ ਬੇਰੁਜ਼ਗਾਰੀ ਹੈ ਤੇ ਉਹ ਚਾਹੁੰਦੇ ਨੇ ਕਿ ਅਸੀਂ ਆਪਣੀ ਰੋਟੀ ਰੋਜ਼ੀ ਖਾਤਰ ਜਾਂ ਤੇ ਪੰਜਾਬ ਦੀ ਧਰਤੀ ਨੂੰ ਛੱਡ ਕੇ ਵਿਦੇਸ਼ ਚਲੇ ਜਾਈਏ ਜਾਂ ਇੱਥੇ ਕੋਈ ਨਾ ਕੋਈ ਕਾਰੋਬਾਰ ਸੈੱਟ ਹੋ ਜਾਵੇ। ਕਿਤੇ ਨਾ ਕਿਤੇ ਨਿਰਾਸ਼ਤਾ ਵੀ ਆ ਜਾਂਦੀ ਹੈ। ਉਹਨਾਂ ਵਾਸਤੇ ਮੈਸੇਜ ਕੀ ਹੈ ਤੁਹਾਡਾ?
ਦੇਖੋ, ਮੇਰਾ ਬੜਾ ਵੱਡਾ ਮੈਸੇਜ ਹੈਗਾ ਵਾ ਵੀ ਦੇਖੋ ਜੀ, ਗੁਜ਼ਾਰਾ ਵਾਹਿਗੁਰੂ ਫੁਲਕਾ ਪਾਣੀ ਦਿੱਤੀ ਜਾਂਦਾ ਵਾ। ਪਰ ਹੁਣ ਇੱਕ ਸਾਡੀ ਰਜਿੰਦਰ ਜੀ, ਇੱਥੇ ਨਾ ਤੁਸੀਂ ਬਾਹਰ ਦੀ ਫੋਰਨ ਦੀ ਗੱਲ ਕੀਤੀ ਆ, ਬੜਾ ਵੱਡਾ ਮੇਰਾ ਮੈਸੇਜ ਹੈਗਾ ਵਾ, ਸ਼ਾਇਦ ਲੋਕਾਂ ਤੱਕ ਜਾਊਗਾ ਮੈਸੇਜ। ਦੇਖੋ ਵੀਰ ਜੀ, ਇੱਥੇ ਮੈਸੇਜ ਬੜਾ ਵੱਡਾ ਬਣਦਾ ਵਾ ਕਿ ਜਿਹੜੇ ਲੋਕ ਫੋਰਨ ਜਾ ਰਹੇ ਨੇ, ਹੁਣ ਤੇ 50-50 ਕਿੱਲਿਆਂ ਵਾਲੇ, 25-25 ਕਿੱਲਿਆਂ ਵਾਲੇ ਫੋਰਨ ਜਾ ਰਹੇ ਨੇ। ਠੀਕ ਹੈ ਜੀ, ਮੇਰੇ ਹਿਸਾਬ ਦੇ ਨਾਲ ਤੇ ਜਿਹੜਾ 25 ਕਿੱਲੇ ਵਾਲਾ ਵਾ, 20 ਕਿੱਲੇ ਵਾਲਾ ਵਾ, ਉਹਨੂੰ ਇੱਥੇ ਬਿਜ਼ਨਸ ਆਪਣਾ ਸੈੱਟ ਕਰ ਲੈਣਾ ਚਾਹੀਦਾ, ਕਿਉਂਕਿ ਪੰਜਾਬ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ, ਬੜੀ ਪਵਿੱਤਰ ਧਰਤੀ ਹੈ। ਇੱਥੇ ਮੈਂ ਇੱਕ ਨਿੱਕਾ ਜਿਹਾ ਆਪਣਾ ਕੰਮ ਸ਼ੁਰੂ ਕੀਤਾ ਵਾ ਜੀ, ਨਿੱਕਾ ਜਿਹਾ। ਰਜਿੰਦਰ ਜੀ, ਸਾਲ ਦੇ ਵਿੱਚ ਕਾਫੀ ਆਮਦਨ ਵੀ ਆ, ਮੈਂ ਸੰਤੁਸ਼ਟ ਵੀ ਆ। ਹਾਲਾਂਕਿ ਮੇਰੀ ਕੋਈ ਜ਼ਮੀਨ ਜਾਇਦਾਦ ਨਹੀਂ, ਬੇਜ਼ਮੀਨੇ ਆ। ਬੇਜ਼ਮੀਨੇ ਹੋਣ ਦੇ ਕਾਰਨ ਵੀ ਆਪਣਾ ਇੱਕ ਨਿੱਕਾ ਜਿਹਾ ਬਿਜ਼ਨਸ ਸ਼ੁਰੂ ਕੀਤਾ।
ਜਿਹੜੇ ਨਾਟਕ ਕਰਨ ਵਾਸਤੇ ਤੁਸੀਂ ਜਾਂਦੇ ਹੋ, ਉੱਥੇ ਕਿਹਾ ਜਾਂਦਾ ਹੈ ਕਿ ਤੁਸੀਂ ਤੇ ਸਮਾਜ ਨੂੰ ਇੱਕ ਨਵੀਂ ਪ੍ਰੇਰਨਾ ਦੇਣ ਵਾਸਤੇ ਜਾਂਦੇ ਹੋ, ਕੁਰੀਤੀਆਂ ਤੋਂ ਦੂਰ ਕਰਨ ਵਾਸਤੇ ਜਾਂਦੇ ਹੋ, ਪਰ ਇੱਥੇ ਜਦੋਂ ਨਾਟਕਕਾਰਾਂ ਨੂੰ, ਜਦੋਂ ਪ੍ਰੇਰਨਾ ਦੇਣ ਵਾਲਿਆਂ ਨੂੰ ਪੈਸਿਆਂ ਦੀ ਗੱਲ ਆਉਂਦੀ ਹੈ, ਉਦੋਂ ਪੈਸੇ ਦੇਣ ਦੀ ਖਾਤਰ ਪੈਰ ਪਿੱਛੇ ਵੱਲ ਨੂੰ ਖਿੱਚੀ ਜਾਂਦੇ ਆ। 5100, 4100 ਇਸ ਤਰ੍ਹਾਂ ਦੀ ਅਮਾਉਂਟ ਦਿੱਤੀ ਜਾਂਦੀ ਹੈ ਤੇ ਜਦੋਂ ਗਾਇਕਾਂ ਦੀ ਗੱਲ ਆਉਂਦੀ ਹੈ, ਉਹਨਾਂ ਨੂੰ ਬਹੁਤ ਵੱਡੀ ਅਮਾਉਂਟ
ਦੇਖੋ ਜੀ, ਮੈਂ ਕਈ ਵਾਰਾਂ ਇਦਾਂ ਦੇ ਪਿੰਡਾਂ ਦੇ ਵਿੱਚ ਪ੍ਰੋਗਰਾਮ ਲਾਏ ਆ, ਉੱਥੇ ਗੱਡੀ ਦਾ ਖਰਚਾ ਹੀ ਦੇ ਕੇ ਸਾਨੂੰ ਤੋਰ ਦਿੰਦੇ ਆ। ਤੇ ਮੈਂ ਫਿਰ ਵੀ ਆਖੀਦਾ ਚਲੋ ਕੋਈ ਗੱਲ ਨਹੀਂ। ਕਈ ਵਾਰਾਂ ਤੋਂ ਹੋ ਜਾਂਦਾ ਵਾ, ਉੱਤੋਂ ਚਾਰ ਕੁ ਕਿਸੇ ਨੇ ਦੇ ਦੇ ਪੈਸੇ, ਤੇ ਕਈ ਵਾਰਾਂ ਤੇ ਦੇ ਦਿੰਦੇ ਆ। ਬਹੁਤ ਇਨਸਾਨ ਵਧੀਆ ਹੁੰਦੇ ਨੇ ਕਈ, ਜਿਨ੍ਹਾਂ ਨੇ ਸਾਨੂੰ ਖੜਿਆ ਹੁੰਦਾ ਵਾ, ਕਹਿੰਦੇ ਨੇ ਯਾਰ 10 ਬੰਦੇ ਆ, ਕੁਛ ਨਾ ਕੁਛ ਇਹਨਾਂ ਨੂੰ ਦਈਏ। ਤੇ ਕਈ ਤਾਂ ਮਤਲਬ ਬਹੁਤ ਪੈਸਾ ਘੱਟ ਦਿੰਦੇ ਆ। ਹੁਣ ਜਿਵੇਂ ਆ ਗ੍ਰੰਥੀ ਸਿੰਘ, ਗ੍ਰੰਥੀ ਸਿੰਘਾਂ ਦੀ ਮੈਂ ਕਈ ਵਾਰ ਸੋਚਦਾ ਹੁੰਦਾ ਵਾਂ ਵੀ ਸਾਈਕਲ ਤੇ ਹੀ ਅਜੇ ਵੀ, ਅੱਜ ਵੀ, ਅੱਜ 21ਵੀਂ ਸਦੀ ਹੈ ਤੇ ਅੱਜ ਗੁਰਦੁਆਰੇ ਦਾ ਭਾਈ ਸਾਹਿਬ ਜਿਹੜਾ ਸਾਈਕਲ ਤੇ ਆ।
ਪਰ ਕਲਾਕਾਰਾਂ ਨੂੰ ਉਸੇ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਲੱਖਾਂ ਰੁਪਈਆ ਦੇ ਜਿਹੜਾ ਲਾਇਆ ਜਾਂਦਾ ਜੀ। ਮੈਂ ਕਹਿੰਦਾ ਵੀ ਗ੍ਰੰਥੀ ਸਿੰਘ ਜਿਹੜੇ ਆ ਸਾਡੇ, ਉਹਨਾਂ ਨੂੰ ਵੀ ਮਤਲਬ ਤਨਖਾਹ ਹੋਣੀ ਚਾਹੀਦੀ ਵੱਧ ਤੋਂ ਵੱਧ। ਇਹ ਸੱਚ ਹੈ ਕਿ ਗ੍ਰੰਥੀ ਸਿੰਘ ਦੀ ਜਿੰਨੀ ਵੱਧ ਤੋਂ ਵੱਧ ਤਨਖਾਹ ਹੋਣੀ ਚਾਹੀਦੀ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਝੂਮਰ ਘੱਟ ਲੱਗ ਜਾਣ, ਹੋਰ ਖਰਚੇ ਘੱਟ ਹੋ ਜਾਣ, ਪਰ ਜਿਹੜੀ ਹੈ ਗ੍ਰੰਥੀ ਸਿੰਘ ਦੀ ਤਨਖਾਹ ਜ਼ਿਆਦਾ ਹੋਣੀ ਚਾਹੀਦੀ ਹੈ।
ਬਿਲਕੁਲ। ਹਾਂ, ਬਿਲਕੁਲ। ਇਹ ਇੰਟਰਵਿਊ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨ ਦਾ ਮੁੱਖ ਮਕਸਦ ਇਹ ਸੀ ਕਿ ਮੌਜੂਦਾ ਸਮੇਂ ਦੇ ਵਿੱਚ ਪਦਾਰਥਵਾਦ ਦੇ ਯੁੱਗ ਦੇ ਅੰਦਰ ਬਹੁਤ ਵੱਡੀਆਂ ਚੁਣੌਤੀਆਂ ਦੇ ਨਾਲ ਵੱਖ-ਵੱਖ ਵਰਗਾਂ ਦੇ ਲੋਕ ਜੂਝਦੇ ਪਏ ਨੇ ਔਰ ਖਾਸ ਕਰ ਉਹਨਾਂ ਦੇ ਵਾਸਤੇ ਜਿਹੜਾ ਜੀਵਨ ਦਾ ਰਸਤਾ ਸੁਖਾਲਾ ਹੁੰਦਾ ਹੈ, ਜਿਹੜੇ ਲੋਕ ਇਹ ਜਾਣ ਲੈਂਦੇ ਨੇ ਕਿ ਸਾਡੀ ਜ਼ਿੰਦਗੀ ਦਾ ਟੀਚਾ ਕੀ ਹੈ, ਕਿਹੜੀ ਮੰਜ਼ਿਲ ਦੇ ਉੱਪਰ ਪੁੱਜਣਾ ਹੈ, ਤੇ ਖਾਸ ਕਰ ਜਿੰਨੀ ਲਗਨ ਤੇ ਮਿਹਨਤ ਦੇ ਨਾਲ ਉਹਨਾਂ ਦੇ ਵੱਲੋਂ ਕਹਿ ਸਕਦੇ ਹਾਂ ਕਿ ਆਪਣੀ ਮੰਜ਼ਿਲ ਦਾ ਪੰਧ ਤੈਅ ਕੀਤਾ ਜਾਂਦਾ ਏ, ਤੇ ਇੱਕ ਦਿਨ ਸੁਭਾਵਿਕ ਹੈ ਕਿ ਉਹ ਆਪਣੀ ਮਿੱਥੇ ਹੋਏ ਨਿਸ਼ਾਨੇ ਦੇ ਉੱਪਰ ਜ਼ਰੂਰ ਪੁੱਜ ਜਾਂਦੇ ਨੇ। ਇਸ ਤਰ੍ਹਾਂ ਦੀਆਂ ਤਮਾਮ ਸ਼ਖਸੀਅਤਾਂ ਦੇ ਨਾਲ ਅੱਗੇ ਵੀ ਗੱਲਬਾਤ ਲੈ ਕੇ ਤੁਹਾਡੀ ਮੁਲਾਕਾਤ ਕਰਵਾਉਂਦੇ ਰਹਾਂਗੇ। ਧੰਨਵਾਦ।